ਕਾਨੀਆਂ ਲੰਗਰ ਕਹਿੰਦਾ ਸਹਾ ਮਹਾਰਾਨ ਹੈ ਦਾ ਜਿਹੜਾ ਕੀਆ ਚਾਟੜਾ ਜਾ ਭਤੀਜਾ ਸਗਾ ਸੰਕਰਾਂ ਅਨੰਦ ਦਾ ਕਹਿੰਦਾ ਅਸੀਂ ਲੰਗਰ 24 ਘੰਟੇ ਚੱਲਦਾ ਆ ਮਾਸੂਮ ਬੱਚਾ ਨੂੰ ਜਿਹਨਾਂ ਨਾਲ ਤੁਸੀਂ ਭੁੱਖੇ ਰੱਖਨੇ ਆ ਸਾਡੇ ਸਾਹਮਣੇ ਆ ਚੁੱਕਿਆ ਮਾਮਲਾ ਆ ਬੱਚੀ ਨੇ ਬਿਆਨ ਦਿੱਤੇ ਆ ਅੱਜ ਲੋਕ ਕਿੱਥੇ ਪੱਦੇ ਆ ਸਾਡੇ ਹਰਕਾ ਨੂੰ ਸਾਡੀ ਤਲਵੰਡੀ ਖੁਰੂ ਜਿਲ੍ਹਾ ਲੁਧਿਆਣਾ ਨੂੰ ਬਦਨਾਮ ਕੀਤਾ ਇਹਨਾਂ ਨੇ ਕੁੱਤੇ ਆ ਸਾਲਾ ਨੇ ਇਹ ਸਾਡੇ ਨਗਰ ਦੀ ਧੀ ਈ ਤ੍ਰਾਨੀਆਂ ਆ ਅੱਜ ਵੀ ਭਾਈਆ ਸਾਡੇ ਨਗਰ ਦਾ ਉਹਦਾ ਨਹੀਂ ਹੈਗਾ ਆ ਕੌਤੀ ਸਾਧ ਦਾ ਜੇ ਪ੍ਰਸ਼ਾਸਨ ਨੇ ਸਾਥ ਨਾ ਦਿੱਤਾ ਨਾ ਅਸੀਂ ਸੜਕਾਂ ਤੇ ਉਤਰ ਕੇ ਸਰਸੇ ਵਾਲੇ ਸਾਰਾ ਵਾਂਗੂ ਉਹ ਸੜਕਾ ਜਾਮ ਕਰਕੇ ਰੱਖਾਂਗੇ ਇੱਥੋਂ ਤੱਕ ਵਿਦੇਸ਼ ਦੇ ਵਿੱਚ ਇੱਕ ਲੜਕੀ ਅੰਦਰ ਕੱਟ ਨੈਪ ਕਰੀ ਹੋਈ ਆ ਸਾਦੀ ਇੱਕ ਵਿਦੇਸ਼ ਦੇ ਬੱਚਾ ਜਿਹੜੀ ਗੋਦ ਲਈ ਹੋਈ ਆ ਚਸਕੀ ਕਰਦੀ ਉਹਨੂੰ ਵੀ ਪ੍ਰਭਾਵਿਤ ਕੀਤਾ ਜਾਂਦਾ ਵੀ ਪੈਸੇ ਆ ਫੜੀਆਂ ਦਾ ਕੋਈ ਰੋਲਾ ਵੀ ਕਰਾਂਗੇ ਉਹ ਬਲੈਕਮੇਲਰੀ ਕਰ ਜਾ ਉਹ ਲੜਕੀ ਹੁਣ ਕੀ ਕੀਤਾ ਜਾਵੇ ਉਹਦੀਆਂ ਇਤਨੇ ਫੋਟੋ ਫਾਟੋ ਮਨੇ ਹਰ ਇੱਕ ਸੀਐਡੀ ਜੇ ਸਾਡੀ ਇੱਥੇ ਡੇਰੇ ਚ ਜਾਂਦੀ ਆ ਤੇਰੇ ਦੀ ਸੀਐਡੀ ਸਾਡੇ ਕੋਲ ਵੀ ਆਉਂਦੀ ਆ ਇਹ ਪੀੜਤਾ ਨੂੰ ਜੇ ਇਨਸਾਫ ਨਾ ਮਿਲਿਆ ਜੜੀ ਇਹਦੀ ਪ੍ਰਾਪਰਟੀ ਸੀ ਵੀ ਜਾਨੀ ਕਿ ਉਥੇ ਪੱਛੀ ਰਹੀ ਆ ਕੈਸਲ ਰਹੀ ਆ ਹੱਦ ਹੋ ਗਈ ਅਨਾਥ ਬੱਚੇ ਸੇਵਾ ਕਰਨੀ ਲੰਗਰ ਕਹਿੰਦਾ ਮਹਰਾਨ ਹੈ ਦਾ ਜਿਹੜਾ ਕੀ ਚਾਕੜਾ ਜਾ ਭਤੀਜਾ ਸਦਾ ਸ਼ੰਕਰਾਨੰਦ ਦਾ ਕਹਿੰਦਾ ਅਸੀਂ ਲੰਗਰ 24 ਘੰਟੇ ਚੱਲਦਾ ਆ ਮਾਸੂਮ ਬੱਚਾ ਨੂੰ ਜਨਾਣਾ ਤੁਸੀ ਭੁੱਖੇ ਰੱਖਨੇ ਆ ਸਾਡੇ ਸਾਹਮਣੇ ਆ ਤੁਕੇ ਮਾਮਲਾ ਆ ਬੱਚੀ ਨੇ ਬਿਆਨ ਦਿੱਤੇ ਆ ਪਾਛ ਲੋ ਕਿੱਥੇ ਭੱਜਦੇ ਆ ਤੁਹਾਨੂੰ ਪਤਾ ਹੈ ਤਲਵੰਡੀ ਧਾਮ ਵਾਲਾ ਜਿਹੜਾ ਸ਼ੰਕਰਾਨੰਦ ਹੈ ਜਿਹੜਾ ਕੀ ਪਿਛਲੇ ਕਾਫੀ ਦਿਨਾਂ ਤੋਂ ਫਰਾਰ ਹੈ ਪੁਲਿਸ ਨੇ ਟੀਮਾਂ ਬਣਾ ਕੇ ਉਹਦੀ ਭਾਲ ਸ਼ੁਰੂ ਕੀਤੀ ਹੋਈ ਹੈ ਅੱਜ ਤਲਵੰਡੀ ਖੁਰਦ ਅਤੇ ਤਲਵੰਡੀ ਕਲਾ ਦੇ ਆਮ ਲੋਕ ਜਿਹੜੇ ਕੀ ਪਹਿਲਾਂ ਡੀਸੀ ਲੁਧਿਆਣਾ ਕੋਲੇ ਗਿਆ ਡੀਆਈਜੀ ਸਾਹਿਬ ਕੋਲੇ ਗਿਆ ਤੇ ਹੁਣ ਐਸਐਸਪੀ ਜਗਰਾਉਂ ਉਹਨਾਂ ਨੂੰ ਮਿਲ ਕੇ ਬਾਹਰ ਆਏ ਨੇ ਇੱਕ ਲੜਕੀ ਆ ਜਿਹਨੂੰ ਕੀ ਉਮਰ ਤੋਂ ਪਹਿਲਾਂ ਵੱਡੀ ਕੀਤਾ ਗਿਆ ਜਿਹੜੀਆਂ ਦਵਾਈਆਂ ਉੱਥੋਂ ਮਿਲੀਆਂ ਸਨ ਡੇਰੇ ਦੇ ਵਿੱਚ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਆ ਜਿਹੜਾ ਬਾਲ ਘਰ ਆ ਉਹਦੇ ਵਿੱਚ ਬੱਚੀਆਂ ਨੂੰ ਛੇਤੀ ਵੱਡੇ ਕਰਨ ਹੋਣ ਦੀ ਦਵਾਈ ਦਿੱਤੀ ਜਾਂਦੀ ਹੈ ਅੱਜ ਉਹ ਬੱਚੀ ਸਾਹਮਣੇ ਆਈ ਹੈ ਅਤੇ ਨਾਲ ਨਾਲ ਗੱਲ ਕੀ ਆ ਉਹਦੀ ਐਫਡੀ ਜਿਹੜੀ ਤਿਆਰ ਕੀਤੀ ਗਈ ਸੀ 12 ਲੱਖ ਰੁਪਏ ਦੀ ਉਹ ਵੀ ਪੈਸੇ ਕਢਾ ਲੈ ਗਏ ਨੇ ਕਿਵੇਂ ਆਉ ਤੁਹਾਨੂੰ ਸੁਣਾਉਣਾ ਸਾਰੀ ਗੱਲ ਬਾਤ ਕਈ ਕਈ ਦਿਨ ਭੁੱਖੇ ਪਿਆਸੇ ਰੱਖਿਆ ਜਾਂਦਾ ਵੀ ਬਾਹਰ ਕਿਸੇ ਡਾਕਟਰ ਆਵੇ ਕੋਈ ਹੋਰ ਆਵੇ ਨਾ ਉਹਨਾਂ ਦੇ ਕੋਲ ਤੁਸੀਂ ਬੋਲਣਾ ਨਹੀਂਗਾ ਦਾਸ ਨੇ ਪੰਜਾ ਲੜਕਿਆਂ ਨੂੰ ਫੇਸ ਤੋਂ ਫੇਸ ਵੇਖਿਆ ਉਹਨਾਂ ਨੇ ਕਢਾਈਆਂ ਸੀ ਜਦੋਂ ਮੈਂ ਲੰਘਿਆ ਉੱਥੋਂ ਦੀ ਬਾਹਰਲੇ ਪਾਸੇ ਵੀ ਇੱਕ ਜਿਹੜਾ ਬਾਬਾ ਵਾ ਉਹਨਾਂ ਨੇ ਇਹ ਕਹਿ ਵੀ ਬਾਬਾ ਸਭ ਤੋਂ ਤੇ ਕੰਪਲੇਟ ਪਾਉਂਦਾ ਆਪਣੇ ਕੁੜੀਆਂ ਦੇ ਖਿਲਾਫ ਮੈਂ ਕਿਹਾ ਕੁੜੀਆਂ ਸਾਡੀਆਂ ਮਾਵਾਂ ਧੀਆਂ ਨੇ ਬੱਚੀਆਂ ਨੇ ਸਾਡੀ ਪਰਿਵਾਰ ਦੀਆਂ ਉਹਨਾਂ ਨੇ ਜਦੋਂ ਦੇਖਿਆ ਨਾ ਉਹਨਾਂ ਦੇ ਚਿਹਰੇ ਤੋਂ ਪੜ ਕੇ ਪੁੱਜ ਗਿਆ ਸੀਗਾ ਆ ਵੀ ਕੀ ਅੰਦਰ ਰਗੜ ਬੜਾ ਚਿਹਰਾ ਪੁੱਜ ਜਾਂਦਾ ਜਿਹੜਾ ਕੋਈ ਜਾਣਕਾਰ ਹੋਵੇ ਜਿਹਦਾਸ ਦੇ ਉੱਪਰ ਵੀ ਕੰਪਲੀਟ ਹੋਵੇ ਮਾਨਪ੍ਰੀਤ ਕੋ ਰਵਿੰਦਰ ਕੌਰ ਅੰਗਿਓ ਜਿਹੜੀਆਂ ਉੱਥੇ ਰਹਿ ਰਹੀਆਂ ਨੇ ਇਸ ਲੜਕੀ ਨੂੰ ਉਹਨਾਂ ਨੇ ਕੀ ਕਿਹਾ ਵੀ ਦੇਖ ਲੋ ਰਹਿ ਰਹੇ ਆ ਬੜਾ ਵਿਆਹ ਦੀ ਥੋੜਾ ਕੀ ਮਤਬਲਾਵੀ ਉੱਥੇ ਹੁਣ ਜਿ ਵਿਆਹ ਦੀ ਵਰੀ ਗਈ ਇਸ ਨੂੰ ਫੋਨ ਕਰਕੇ ਵੀ ਇੱਥੇ ਤੂੰ ਨਾ ਰਹਿ ਤੂੰ ਇੱਥੇ ਆ ਜਾਏ ਤੋ ਕੀ ਨਣਾ ਇਹੋ ਜਿਹੀ ਗੱਲਾਂ ਕਰੀਆਂ ਗਈਆਂ ਨੇ ਮੈਂ ਹੈਰਾਨ ਐ ਇਹਨਾਂ ਦੀਆਂ ਬੀਬਾ ਜਸਬੀਰ ਕੌਰ ਦੀਆਂ ਮੈਂ ਬੀਬਾ ਜਸਬੀਰ ਕੌਰ ਨੂੰ ਪੁੱਛਣਾ ਚਾਹੁੰਨਾ ਵੀ ਤੂੰ ਬੰਦਿਆ ਬੂ ਇਥੋਂ ਨਿਕਲ ਜਾ ਨਹੀਂ ਤਾਂ ਤੈਨੂੰ ਕੱਢਣਾ ਆਉਂਦਾ ਸਾਨੂੰ ਪ੍ਰਸ਼ਾਸਨ ਨੇ ਸਾਥ ਨਾ ਦਿੱਤਾ ਨਾ ਅਸੀਂ ਸੜਕਾਂ ਤੇ ਉਤਰ ਕੇ ਸਰਸੇ ਵਾਲ ਹੋ ਤੱਕ ਵਿਦੇਸ਼ ਦੇ ਵਿੱਚ ਇੱਕ ਲੜਕੀ ਅੰਦਰ ਕਟਨਾਇ ਕਰੀ ਹੋਈ ਆ ਸਾਦੀ ਇੱਕ ਵਿਦੇਸ਼ ਦੇ ਬੱਚਾ ਜਿਹੜੀ ਗੋਦ ਲਈ ਹੋਈ ਆ ਜਸਲੀਕ ਕਰਦੀ ਉਹਨੂੰ ਵੀ ਪ੍ਰਾਪਤ ਕੀਤਾ ਜਾਂਦਾ ਵੀ ਪੈਸੇ ਆ ਫੜੀਆਂ ਦਾ ਕੋਈ ਰੋਲਾ ਵੀ ਕਰਾਂਗੇ ਉਹ ਬਲੈਕ ਮੈਲੀਰੀ ਕਰੀ ਜਾ ਉਹ ਲੜਕੀ ਹੁਣ ਕੀ ਕੀਤਾ ਜਾਵੇ ਉਹਦੀਆਂ ਇਤਰੀਆਂ ਫੋਟੋ ਫੋਟੋਆਂ ਨੇ ਹਰ ਇੱਕ ਸੀਐਡੀ ਜੇ ਸਾਡੀ ਇੱਥੇ ਡੇਰੇ ਚ ਜਾਂਦੀ ਆ ਤੇਰੇ ਦੀ ਸੀਐਡੀ ਸਾਡੇ ਕੋਲ ਵੀ ਆਉਂਦੀ ਆ ਮੈਂ ਪੁੱਛਣਾ ਚਾਹੁੰਨਾ ਇਹ ਨਾ ਹੋਤੀ ਸਾਡਾਂ ਦੇ ਡੇਰਿਆਂ ਦੇ ਵਿੱਚ ਜਿਹੜੇ ਪ੍ਰਸ਼ਾਸਨ ਸੁੱਤਾ ਪਿਆ ਆ ਮੈਂ ਹਰਾਨਾ ਕਿੰਨਾ ਹੋ ਗਿਆ ਸੋਸ਼ਲ ਮੀਡੀਆ ਦੇ ਉੱਪਰ ਸਾਡੀ ਲੋਕਲ ਪ੍ਰੈਸ ਆ ਨਾ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਇੱਕ ਨੈਸ਼ਨ ਉਹਨਾਂ ਦੇ ਪੱਨੋਂ ਹਲੇ ਤੱਕ ਸਾਡੇ ਜਿਹੜੇ 1 ਲੀਟਰ ਆ ਨਾ 70 ਲੀਟਰ ਉਹਨਾਂ ਨੇ ਉਹ ਵੀ ਆਵਾਜ਼ ਨਹੀਂ ਠਾਈ ਗਈ ਕਪੂਤਰਵਾਜਿੰਦਾ ਜਿਹੜੇ ਲਾਉਂਦੇ ਆ ਜਾ ਕੇ ਆਪ ਸਾਡੀ ਬਹਾਲ ਹੋਣੀ ਚਾਹੀਦੀ ਫਲਾਣ ਉਹ ਕੀ ਹੱਦ ਹੋ ਗਈ ਮੈਂ ਹਨਾ ਬੇਜਵਾਨ ਨੇ ਪਾਂਸੀ ਆਪਸ ਉਪਾਂਸੀ ਉਹਨਾਂ ਨੂੰ ਕਰਦੇ ਜਿਹੜੇ ਸੰਸਾਰ ਦੇ ਵਿੱਚ ਵਿਚਰਨ ਵਾਲੇ ਮਨੁੱਖ ਦਾ ਸਰੀਰ ਆ ਉਹਨਾਂ ਨੂੰ ਕੈਦੀ ਬਿਠਾਇਆ ਉਹਨਾਂ ਦੀ ਇਹਨੇ ਜਵਾਨ ਬੰਦਾ ਫੁੱਤੇ ਪਿਆ ਹੈ ਮੈਂ ਥੋੜੇ ਜਗਰਾਵਾਂ ਵਾਲੇ ਹਲਕਾ ਨੂੰ ਵੀ ਕਹਿੰਦਾ ਮੈਂ ਇਹਨਾਂ ਨੂੰ ਬੜਨਾ ਦਾ ਲੀਡਰਾਂ ਨੂੰ ਜਿਹੜੀ ਪ੍ਰੈਸਰ ਸੁੱਤੀ ਪਈ ਜਾਂਦੀ ਬੋਲੀ ਪਿੱਕੀ ਹੋਈ ਕਲਮਾ ਇੱਕ ਕਲਮਾ ਤੁਸੀਂ ਮੈਂ ਹਰਾਨੇ ਜਾਗਦੀ ਜ਼ਮੀਰਾਂ ਦੇ ਸਾਡੇ ਸਾਹਮਣੇ ਖੜੇ ਆ ਇੱਕ ਬੇਕਦੀਆਂ ਸ਼ਬਦਾਂ ਦਾ ਪਹਿਲਾ ਇੱਕ ਬੇਕਦੀਆਂ ਸ਼ਬਦ ਹੈ ਮੈਂ ਉਹ ਪੁੱਛਣਾ ਚਾਹਣਾ ਉਹ ਸਾਰੇ ਰਲੀਆਂ ਮਿਲੀ ਹਜੂੜ ਲੀਆ ਕੁੱਤੀ ਚੋਰਾਂ ਦੇ ਨਾਲ ਰਲੀਆਂ ਹੋਈ ਆ ਕੋਈ ਗੱਲ ਨਹੀਂ ਹੌਲੀ ਹੌਲੀ ਆਜੂ ਪਿੱਛੇ ਨਹੀਂ ਹਟਣ ਵਾਲੇ ਸਾਡੇ ਨਗਰ ਹਲਾਕੇ ਦੇ ਆ ਨਗਰ ਤਲਵੰਡੀ ਖੁਰਦਵੀ ਖੜਾ ਵਾ ਇਹ ਪੀੜਤਾ ਨੂੰ ਜੇ ਇਨਸਾਫ ਨਾ ਮਿਲਿਆ ਜੜੀ ਇਹਦੀ ਪ੍ਰਾਪਰਟੀ ਸੀ ਵੀ ਜਾਨੀ ਕਿ ਉੱਥੇ ਬੱਚੀ ਰਹੀ ਆ ਕੈਸਾ ਰਹੀ ਆ ਹੱਦ ਹੋ ਗਈ ਅਨਾਥ ਬੱਚੇ ਸੇਵਾ ਕਰਨੀਆਂ ਲੰਗਰ ਕਹਿੰਦਾ ਮਹਰਾਨ ਹੈ ਦਾ ਜਿਹੜਾ ਕੀ ਚਾਕੜਾ ਜਾ ਭਤੀਜਾ ਸਗਾ ਸੰਕਰਨੰਦ ਦਾ ਕਹਿੰਦਾ ਅਸੀਂ ਲੰਗਰ 24 ਘੰਟੇ ਚੱਲਦਾ ਆ ਮਸੂਮ ਬੱਚਾ ਨੂੰ ਜਿਹਨਾਂ ਨਾਲ ਤੁਸੀ ਭੁੱਖੇ ਰੱਖਨੇ ਆ ਸਾਡੇ ਸਾਹਮਣੇ ਆ ਚੁੱਕਿਆ ਮਾਮਲਾ ਆ ਬੱਚੀ ਨੇ ਬਿਆਨ ਦਿੱਤੇ ਆ ਪਾਛ ਲੋ ਕਿੱਥੇ ਪਾਦਦੇ ਆ ਸਰਪੰਚਰ ਨਜੀਦ ਰਣਜੀਤ ਸਿੰਘ ਦਾ ਭਤੀਜਾ ਮੈਂ ਉਹ ਤਲਵੰਡੀ ਦਾ ਸਾਡੇ ਹਰਕਾ ਨੂੰ ਸਾਡੀ ਤਲਵੰਡੀ ਖੁਰ ਨੂੰ ਜ਼ਿਲ੍ਹਾ ਲੁਧਿਆਣਾ ਨੂੰ ਬਦਨਾਮ ਕੀਤਾ ਇਹਨਾਂ ਨੇ ਕੁੱਤੇ ਸਹਾਂ ਨੇ ਕੱਲੇ ਕੱਲੇ ਨਾਂ ਭੁਜਾਏ ਨੇ ਸੱਤ ਦੇ ਵਿੱਚ ਨੰਗੇ ਕਰਕੇ ਸੰਗ ਦੇ ਹਵਾਲੇ ਕਰਾਂਗੇ ਐਡੀ ਤਾਕਤ ਰੱਖਦਾ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਉੱਪਰ ਮੂੰਹ ਬੰਦ ਕਰਦੇ ਆ ਰੁਪਈਆਂ ਦੇ نوٹ ਭਰੀ ਫੜਦੇ ਆ ਸੰਗਤ ਆ ਨਾ ਐਨੇ ਮੂੰਹ ਬੰਦ ਕਰਨੇ ਜਾਣਦੀ ਆ ਜੇ ਕਿਤੇ ਇੱਥੇ ਢਿਲਮਿਠ ਵਰਤੀ ਗਈ ਆਉਣ ਦੇ ਦਿਨ ਦੇ ਵਿੱਚ ਤੁਸਾਂ ਤਾਂ ਸਮਝਿਆ ਨਹੀਂ ਜਾਣਾ ਮੈਂ ਤੁਹਾਨੂੰ ਕਹਣਾ ਇੰਨੀ ਮੈਂ ਤਾਂ ਕਈ ਜਿਹੇ ਨਾਲ ਵੱਧ ਨਾਲ ਕਹਿਣਾ ਵਾ ਮੈਂ ਵੀ ਅਰਦਾਸ ਬੇਨਤੀ ਅਕਾਲ ਤਖਤ ਤੋਂ ਆਪੇ ਤਾਂ ਜਿਹੜੇ ਨਾਲ ਸੰਤੋ ਕਰਕੇ ਤੁਰਿਆ ਹਾਂ ਜੜਾ ਦੀ ਕੁੱਤੇ ਸਾਧੂ ਪੱਟ ਕੇ ਤੁਰੂ ਜੇ ਸਾਹ ਦੇ ਨਾਲ ਮੁਗਲ ਰਾਜ ਦੀ ਜੜ ਕਾਹੀ ਦੇ ਬੁੱਟੇ ਪੱਟ ਕੇ ਕੀਤੀ ਸੋਹਤ ਅਰਦਾਸ ਬੇਨਤੀ ਕਰਕੇ ਤੁਰਿਆ ਮੈਂ ਤੁਹਾਨੂੰ ਇਸ ਹਲਕੇ ਦੇ ਵਿੱਚ ਜਿਹੜਾ ਧੱਬਾ ਲੱਗਿਆ ਹੋਣਾ ਉਹ ਖਉਤੀ ਸਾਧਾ ਤੇਰਾ ਜੰਮਿਆ ਹੈ ਹੋਰ ਵੀ ਹੈਗੇ ਆ ਤੁਸੀਂ ਆ ਜਗਰਾਂ ਵਾਲਾ ਵੀ ਦੇਖਿਆ ਸੀ ਸਾਡੇ ਇੱਕ ਲਾਗ ਹੋਰ ਆ ਮੈਂ ਹੁਣ ਸੌੜੀ ਦੱਸ ਦਿੰਨੇ ਕ ਅਮਰੀਕਾ ਦੇ ਵਿੱਚੋਂ ਸਾਹ ਲਾਇਆ ਸੀਗਾ ਉਹਦੀ ਸੱਗੀ ਭਤੀਜੀ ਭੱਜ ਗਈ ਮੈਂ ਤਾਂ ਕਰਦਾ ਫਿਰਦਾ ਸੀ ਇਸ ਕੁੜੀਆ ਦੇ ਵਿੱਚ ਆਇਆ ਸੀ ਪਰਿਵਾਰ ਕਿਆ ਕਰਨੀ ਖਾਤਰ ਉਹ ਵੀ ਫੰਡ ਲੈ ਸਾਡਾ ਖਉਤੀ ਅਮਰੀਕਾ ਦੇ ਵਿੱਚ ਜਿੱਦਿਆ ਨਾ ਹੈਗਾ ਸਾਡੇ ਪੈਰੀ ਪੈਸੀ ਮੈਂ ਨਾਉ ਨਹੀਂ ਲੈਂਦਾ ਚਾਦ ਕਰ ਲਵੇ ਹਾਰਚੂਨਰ ਗੱਡੀ ਦੇ ਲੱਖਾਂ ਰੁਪਿਆ ਲੈ ਕੇ ਸਾਡੇ ਇਲਾਕੇ ਦੇ ਵਿੱਚ ਨੇਰਾ ਮੱਲਿਆ ਆਇਆ ਉਹਦਾ ਇਹਨਾਂ ਲੋਕਾਂ ਨੂੰ ਮੈਂ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕੋਈ ਵੀ ਬੰਦਾ ਇਹਨਾਂ ਫੋਸਨ ਕਰਦੇ ਉਥੇ ਸੱਤ ਕੇ ਬਲੈਕ ਮੈਰੀing ਕਰਦੀ ਹੈ ਬੱਚਿਆਂ ਦੇ ਨਾਲ ਕਿੱਥੋਂ ਤੱਕ ਬਰਦਾਸ਼ਤ ਕਰ ਲਈਏ ਪਰ ਰੋਣਾ ਆਉਂਦਾ ਮੈਂ ਹੈਰਾਨ ਆ ਅਦਾਸ ਕੱਲਾ ਵਾ ਨਾਲ ਨਗਰ ਆ ਪਹਿਲਾਂ ਕਹਿੰਦੇ ਸੀ ਕੱਲਾ ਹੈ ਇਹ ਜਿਹੜੇ ਮੁੱਲਾਪੁਰ ਦੇ ਵਿੱਚ ਗੱਲ ਖਾਈ ਇਹਦਾ ਕੰਨਾਂ ਹੀ ਟੋੜੂ ਨੀ ਫੜਦੇ ਫੜਦਿਆ ਕਹਿੰਦੇ ਨਾ ਡੁੰਮ ਡੁੰਮਰੀ ਫੜਦੀ ਸੀ ਨਗਾਰੇ ਦੀ ਝੋਟਾਂ ਲੈ ਨਗਾਰੇ ਦੀ ਝੋਟਾਂ ਵਾਲੇ ਜਿਹਦੀ ਆਵਾਜ਼ ਅ ਦਿੱਲੀ ਤੱਕ ਜਾਊਗੀ ਭਲੀ ਭਾਦਨਾ ਪ੍ਰਸ਼ਾਸਨ ਵੀ ਸੁਣ ਲਵੇ ਮੀਡੀਆ ਵੀ ਸੁਣ ਲਵੇ ਉਹ ਜਿਹੜਾ बिकਿਆ ਹੋਇਆ ਮੀਡੀਆ ਸਾਡੀ ਗੱਲ ਕਿਤੇ ਤੱਕ ਨਹੀਂ ਪਹੁੰਚਦੀ ਕਰਦਾ ਸਾਨੂੰ ਵੀ ਪਤਾ ਇੱਥੋਂ ਦਾ ਇੱਕ ਕਲਵਿੰਦਰ ਸਿੰਘ ਡਾਂਗੋ ਆ ਉਹ ਹੀ ਸੁਣ ਲਵੇ ਭੜੀ ਪ੍ਰਤਾਣ ਵਾਲਾ ਜਿਹੜਾ ਉਥੋਂ ਦੀ ਕਰਤਾ ਤਾ ਤਾ ਕਵਰਿੰਗ ਕਰਦਾ ਵਾ ਪਰ ਪੜ ਕੇ ਦੇਖ ਲੋ ਸਾਡੇ ਹਲਕੇ ਦੇ ਜਿਹੜੇ ਮੀਡੀਆ ਅਨਚਾਰਜ ਆ ਮੈਂ ਉਹਨਾਂ ਦੇ ਬੋਲ ਨਹੀਂ ਕਹਦਾ ਉਹਨਾਂ ਨੂੰ ਰੋਕਿਆ ਜਾਂਦਾ ਉਹਨਾਂ ਦੀ ਕਵਰਿੰਗ ਨਹੀਂ ਕਰਨੇ ਦਾ ਉਹ ਕਲਵਿੰਦਰ ਡਾਂਗੋ ਰਲਿਆ ਹੋਇਆ ਇਹਨਾਂ ਦੇ ਸਾਧੂ ਮੰਡਰੀ ਦੇ ਵੱਲੋਂ ਸਾਡੇ ਨਿਕਰ ਦੇ ਕਿਸੇ ਵੀ ਵਿਅਕਤੀ ਨੂੰ ਨਾ ਅੰਦਰ ਬਣ ਦੀ ਇਜਾਜ਼ਤ ਨਹੀਂ ਹੈਗੀ ਜੀ ਜਾਣ ਕੇ ਉਹਦੇ ਚਿੱਤੇ ਹੀ ਅੰਦਰ ਨੇੜਲੇ ਜੀ ਮੈਂ ਕਹਿੰਦਾ ਖੋਤੀ ਚੇਅਰਮੈਨ ਆ ਨਾ ਕੱਲੀ ਕੱਲੀ ਜਾਂਚ ਕੀਤੀ ਤੰਗੇ ਜਾਣਾ ਉਹਨੂੰ ਚੈਲੰਜ ਕਰਦਾ ਜਿੱਥੇ ਤੱਕ ਪਹੁੰਚ ਕਰਦਾ ਵਾ ਜੀ ਸਕੱਤਰ ਆਮਾਨ ਇਹ ਬਣੇ ਹੋਏ ਨਾ ਹੋਏ ਭੱਜੇ ਗਏ ਫਰਦੇ ਮੈਂ ਹੈਰਾਨ ਆ ਇਹ ਜੇ ਸੱਚੇ ਹੁੰਦੇ ਮੀਡੀਆ ਦੇ ਸਾਹਮਣੇ ਆਉਂਦੇ ਸੜਕਾਂ ਦੇ ਉੱਤਰਾਗੇ ਫੇਰ ਸਾਹਮਣੇ ਆਹ ਸਾਹਮਣੀ ਹੋਣਾਗਾ ਜੋ ਵੀ ਹੋਊਗਾ ਇਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹ ਖੋਤੀ ਸਾਧ ਦੇ ਚੱਕਲੇ ਚਾਟੜੇ ਜ਼ਿੰਮੇਵਾਰ ਹੋਣਗੇ ਜੇ ਕੋਈ ਉਨਨੀਕੀ ਹੋ ਗਈ ਜੇ ਸਾਡੇ ਨਗਰ ਦੇ ਵਿੱਚ ਹਲਕੇ ਦੇ ਵਿੱਚ ਨੇੜੇ ਤੇੜੇ ਆ ਗਏ ਸਾਡੇ ਕਿਸੇ ਵੀ ਵੀਰ ਭਾਈ ਨੇ ਫੜ ਕੇ ਨਾ ਤਲਵੰਡੀ ਖੁਰਦੀ ਸਾਧ ਦੇ ਵਿੱਚ ਪਿੱਪਲ ਦੇ ਥੱਲੇ ਲਿਆ ਕੇ ਸੜਦਣੇ ਆ ਦੇਖੋ ਫਿਰ ਹਾਰ ਕੀ ਹੁੰਦਾ ਏ ਫੌਲਡਰ ਮੈਂ ਕਹਿੰਨਾ ਖੋਤੀ ਸਾਡੇ ਚੇਲੇ ਚਾਟੜੇ ਸਿੱਧਾ ਮੈਂ ਚੈਲੰਜ ਕਰਦਾ ਜਿੱਥੇ ਕਿ ਮੇਰੇ ਹੱਥ ਆਗੇ ਨਾ ਸਾਡੇ ਕੋਲ ਸਬੂਤ ਪਿਆ ਹੋਰ ਵੀ ਬਹੁਤ ਕਿਉਂਕਿ ਇੰਨੇ ਰੱਖ ਨਹੀਂ ਹੁੰਦੇ ਹੁਣ ਤੁਹਾਨੂੰ ਪਤਾ ਵੀ ਮੈਂਬਰੀ ਦਿਮਾਗ ਦੀ ਅੱਜ ਕੱਲ੍ਹ ਤਕਰੀਬਨ ਕਿਸ ਤਰ੍ਹਾਂ ਦੀ ਹੋਈ ਹੋਈ ਆ ਸਾਰੀ ਕੱਲਾ ਕੱਲਾ ਰੱਖਨੇ ਆ ਬੱਚੀ ਦੇ ਮੈਂ ਫਿਰ ਤੇ ਹੱਥ ਰੱਖ ਕੇ ਕਹਿੰਨਾ ਅਨਸਾਫੀ ਦਾ ਬੰਗੋ ਚਾਚਾਂ ਨਹੀਂ ਕਰੀ ਜਾਵੇ ਇਹ ਸਾਡੇ ਨਗਰ ਦੀ ਧੀ ਤਰਾਣੀ ਆ ਅਜਵਾਈ ਭਾਈ ਆ ਸਾਡੇ ਨਗਰ ਦਾ ਉਹਦਾ ਨਹੀਂ ਹੈਗਾ ਆ ਫੌਤੀ ਸਾਡਾ ਇੱਕ ਨਾਲ ਲਈ ਫਤਾ ਧਾਮ ਉਹਦਾ ਧਾਮ ਉਹ ਜੇਰੇ ਤੱਕ ਹੀ ਸੀਮਤ ਆ ਸਿਰਫ ਸਿਰਫ ਕੋਈ মিডিਆ ਜਾਂ ਹੋਰ ਆ ਤਲਵੰਡੀ ਖੁਰ ਖਬਰ ਲਿਆ ਕਰੋ ਇਹ ਖੁੱਤੀ ਸਾਧ ਆਪਣੇ ਤਕਰੀਬਨ ਉਹ ਸੋਸ਼ਲ ਦੇ ਨਾਲ ਬਲੈਕ ਮਿਲਿਟਰੀ ਦੇ ਨਾਲ ਐਸ ਐਸ ਪ੍ਰੈਸ ਦੇ ਨਾਲ ਬਦਨਾਮ ਹੋਇਆ ਉਹ ਡੇਰਾ ਨਾਲ ਹੀ ਲੱਗ ਗਿਆ ਖਤਮ ਹੋ ਗਿਆ ਉਹ ਜਣ ਕੇ ਉਹਦਾ ਧਾਮ ਤੋਂ ਬਹੁਤ